ਵੀ ਜੇ ਕਿਸਾਨੀ ਧਰਨਿਆਂ ਦੇ ਨਾਲ ਤੁਹਾਡੇ ਵਪਾਰ ਦੇ ਉੱਤੇ ਫਰਕ ਪਿਆ ਤੇ ਫਿਰ ਸਾਡੇ 20-25 ਸਾਲ ਪਹਿਲਾਂ ਕਾਟਨ ਦੀਆਂ ਫੈਕਟਰੀਆਂ ਤੇ ਲੋਹੇ ਦੀਆਂ ਫੈਕਟਰੀਆਂ ਕਿਉਂ ਪੱਟੀਆਂ ਗਈਆਂ? ਉਦੋਂ ਮੈਨੂੰ ਦੱਸੋ ਤੁਸੀਂ। ਮੈਂ ਉਹਨਾਂ ਦੁਕਾਨਦਾਰਾਂ ਨੂੰ, ਉਹਨਾਂ ਫੈਕਟਰੀ ਵਾਲੇ ਵਰਗ ਨੂੰ ਪੁੱਛਣਾ ਚਾਹੁੰਦਾ ਵੀ ਉਦੋਂ ਕਿਹੜੇ ਕਿਸਾਨ ਧਰਨਾ ਲਾਉਂਦੇ ਸੀ? ਉਹ ਫੈਕਟਰੀਆਂ ਜੈਤੋ ਦੇ ਵਿੱਚੋਂ ਕਿਉਂ ਪੱਟੀਆਂ ਗਈਆਂ? ਕੀ ਕਹਿ ਰਹੇ ਆ ਆਮ ਆਦਮੀ ਪਾਰਟੀ ਦੇ ਲੋਕ ਵੀ ਇਹ ਕਿਸਾਨਾਂ ਦੇ ਧਰਨਿਆਂ ਕਰਕੇ ਸਾਡੇ ਵਪਾਰ ਤੇ ਫਰਕ ਪਿਆ, ਅਸੀਂ ਰੁਜ਼ਗਾਰ ਨਹੀਂ ਦੇ ਸਕੇ, ਅਸੀਂ ਨੌਕਰੀਆਂ ਨਹੀਂ ਦੇ ਸਕੇ। ਚਲੋ ਮੰਨ ਲੈਂਦੇ ਆ ਵੀ ਹੁਣ ਤੁਸੀਂ ਕਿਸਾਨਾਂ ਦਾ ਧਰਨਾ ਚੁਕਾਤਾ ਤੇ ਉਹਨੂੰ ਅੱਜ ਹਫ਼ਤਾ ਹੋ ਚੱਲਿਆ ਤੇ ਤੁਸੀਂ ਕਿੰਨੀਆਂ ਨੌਕਰੀਆਂ ਕੱਢਤੀਆਂ, ਤੁਸੀਂ ਸਾਲ ਦੇ ਵਿੱਚ ਕਿੰਨੀਆਂ ਨੌਕਰੀਆਂ ਦੇ ਦਿਓਗੇ? ਕਿਸਾਨ ਨਹੀਂ ਦੋਸ਼ੀ, ਕੋਈ ਮਜ਼ਦੂਰ ਨਹੀਂ ਦੋਸ਼ੀ, ਕੋਈ ਦੁਕਾਨਦਾਰ ਨਹੀਂ ਦੋਸ਼ੀ। ਤੁਸੀਂ ਇੱਕ ਦੱਸੋ ਮੈਨੂੰ, ਕਰੋਨਾ ਕਾਲ ਦਾ ਸਭ ਨੇ ਵੇਖ ਲਿਆ, ਕਰੋਨਾ ਕਾਲ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਦੋਂ ਜੇ ਕਿਤੇ ਕਣਕ ਦਾ ਸੀਜ਼ਨ ਨਾ ਆਉਂਦਾ ਨਾ ਸ਼੍ਰੀਮਾਨ ਜੀ ਉਹਨਾਂ ਦਿਨਾਂ ਦੇ ਵਿੱਚ, ਤੇ ਤੁਸੀਂ ਕੀ ਮੈਂ ਕੀ ਸਾਰਾ ਸਿਸਟਮ ਹੀ ਭੁੱਖਾ ਮਰ ਜਾਂਦਾ। ਇਹ ਬੰਦਾ ਝੂਠ ਮਾਰ ਰਿਹਾ, ਮੁੱਖ ਮੰਤਰੀ ਦੇ ਝੂਠ ਮਾਰਨ ਦੇ ਇਲਜ਼ਾਮ ਲੱਗੀ ਜਾਂਦੇ ਆ, ਨੌਕਰੀਆਂ ਵੰਡਣ ਦੇ ਵਿੱਚ ਵੀ ਝੂਠ, ਵੱਡੇ ਵੱਡੇ ਬੋਰਡ ਲਾਤੇ ਉਹਨਾਂ 'ਚ ਵੀ ਝੂਠ। ਅੱਜ ਸਾਡੇ ਕਿਸਾਨ ਨੂੰ ਤੇ ਦੁਕਾਨਦਾਰ ਨੂੰ ਲੜਾਉਣ ਦੀਆਂ ਜੋ ਗੋਝੀਆਂ ਚਾਲਾਂ ਚੱਲ ਰਹੇ ਇਹ ਲੋਕ, ਧਰਨਿਆਂ ਦੇ ਵਿੱਚੋਂ ਨਿਕਲੀ ਵੀ ਪਾਰਟੀ, ਇੱਕੋ ਤੁਹਾਡਾ ਹੈ ਨਹੀਂ ਉਹ ਸਾਧ ਜਿਹਾ ਜਿਹੜਾ ਪਤੰਜਲੀ ਕੇ ਕਿਹੜੇ ਸਮਾਨ ਜਾਂ ਵੇਚਦਾ ਫਿਰਦਾ, ਤੇ ਉਹ ਧਰਨੇ ਦੇ ਵਿੱਚੋਂ ਕੱਪੜੇ ਲੇਡੀਜ਼ ਵਾਲੇ ਕੱਪੜੇ ਪਾ ਕੇ ਸਲਵਾਰਾਂ ਪਾ ਕੇ ਤੇ ਭੱਜੇ ਸੀ, ਇਹ ਭੱਜ ਗਿਆ ਸੀ ਨਾ। ਉਹ ਹੈ ਇਹ ਜਦੋਂ ਇਹਨਾਂ ਦੇ ਭੀੜ ਪੈ ਜੇ ਨਾ, ਮਰਦੋਂ ਬਣੇ ਜ਼ਨਾਨਾ ਵੇ ਕੀ ਤੈਨੂੰ ਭੀੜ ਪਈ, ਇਹ ਸੱਦ ਕੇ ਆਪਦੀ ਬੇਇੱਜ਼ਤੀ ਆਪ ਕਰਾਈ ਹੈ punjab ਦੇ ਮੁੱਖ ਮੰਤਰੀ ਨੇ। ਉਹਨਾਂ ਨੂੰ ਨਹੀਂ ਇਹਨੇ ਇਹ ਮੀਟਿੰਗ ਦੇ ਵਿੱਚ ਉੱਠ ਕੇ ਭੱਜ ਗਿਆ। ਉੱਠ ਕੇ ਭੱਜਣ ਵਾਲਾ ਬੋਝਦਲ ਹੁੰਦਾ, ਉੱਠ ਕੇ ਭੱਜਣ ਵਾਲੇ ਦੀ ਬੇਇੱਜ਼ਤੀ ਹੁੰਦੀ ਹੈ, ਜਿਹਦੇ ਕੋਲ ਕੋਈ ਦਲੀਲ ਨਾ ਹੋਵੇ। ਉਹਦਾ ਸਾਡੇ ਸਤਿਕਾਰਯੋਗ ਲੀਡਰ punjab ਦੇ ਫਿਰ ਵੀ ਬੈਠੇ ਰਹੇ, ਉਹਨੂੰ ਉਡੀਕਦੇ ਰਹੇ, ਉਹ ਭੱਜ ਗਿਆ। ਤੁਸੀਂ ਦੇਖੋ ਪਿੱਛੇ ਜਾ ਕੇ ਉਹਨਾਂ ਟਾਈਮਾਂ ਦੇ ਵਿੱਚ ਕਣਕ ਦਾ ਭਾਅ ਕੀ ਸੀ? 200, 250, 300, 500 ਕੁਇੰਟਲ ਹੋਊਗਾ। ਤੇ ਜਦੋਂ ਸਰਦਾਰ ਪ੍ਰਤਾਪ ਸਿੰਘ ਕੈਰੋਂ ਦਾ ਰਾਜ ਸੀ, ਉਦੋਂ ਸਿਰਫ ਮੇਰੇ ਹਿਸਾਬ ਨਾਲ, ਜੇ ਮੈਂ ਗਲਤ ਨਾ ਹੋਵਾਂ, ਤੇ ਮਣਾਂ ਦੇ ਹਿਸਾਬ ਨਾਲ ਕਣਕ ਵਿਕਦੀ ਸੀ। ਅੱਜ ਕੁਇੰਟਲਾਂ ਦੇ ਹਿਸਾਬ ਨਾਲ ਵਿਕਦੀ ਹੈ। ਉਦੋਂ 40 ਰੁਪਏ ਮਣ, 50 ਰੁਪਏ ਮਣ, ਜਾਂ ਮੈਂ ਗਲਤ ਨਾ ਹੋਵਾਂ 100 ਰੁਪਏ ਮਣ ਹੋਊਗਾ। ਉਦੋਂ 100 ਰੁਪਏ ਦਾ ਜਿਹੜਾ ਡੀਜ਼ਲ ਸੀਗਾ, ਹੋਰਨਾਂ ਨੂੰ ਛੱਡੋ ਪਰੇ, ਮੈਂ ਜਿਹੜੀ ਉਹ ਲੋਹੇ ਦੀ ਕੈਨ ਹੁੰਦੀ ਸੀ 20 ਲੀਟਰ ਦੀ, ਮੈਂ ਆਪ ਖੁਦ 100 ਰੁਪਏ ਦੀ ਭਰਾ ਕੇ ਲਿਆਉਂਦਾ ਰਿਹਾ, 120 ਰੁਪਏ ਦੀ ਉਹ ਆ ਜਾਂਦੀ ਸੀ। ਉਦੋਂ ਵਰਤੇ ਹੈ ਵੀ ਇਹ ਗੁੱਲੀ ਘਾੜਾ ਹੈ, ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਪਰ ਇਹ ਆਪਾਂ ਨੂੰ ਦੱਸਣਾ ਪੈਂਦਾ ਵੀ ਉਹ ਕੀ ਬੋਲਿਆ, ਵੀ ਮੈਂ ਗੁੱਲੀ ਘਾੜਾ ਤੇ ਮੈਂ ਸਤੀਰ ਦਾ ਜੇ ਸਤੀਰ ਦੀ ਗੁੱਲੀ ਬਣਾ ਸਕਦਾ ਤੇ ਸਤੀਰ ਦਾ ਜੇ ਚਰਖਾ ਬਣਾ ਸਕਦਾ ਤੇ ਬਲਕਾਰ ਤੂੰ ਕੀ ਚੀਜ਼ ਹੈ ਮੇਰੇ ਮੂਹਰੇ?
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Lok Rah TV ਦੇ ਨਾਲ। ਖਨੌਰੀ ਬਾਰਡਰ ਤੋਂ ਜਦੋਂ ਤੇ ਸਿੰਘੂ ਬਾਰਡਰ ਤੋਂ ਕਿਸਾਨਾਂ ਦਾ ਧਰਨਾ ਚੱਕਿਆ ਗਿਆ ਤਾਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਮੇਤ ਸਾਰੇ ਵਿਧਾਇਕਾਂ ਦਾ, ਲੀਡਰਾਂ ਦਾ ਇਹੀ ਬਿਆਨ ਆਇਆ ਕਿ ਧਰਨੇ ਦੇ ਨਾਲ punjab ਦੀ ਆਰਥਿਕ ਸਥਿਤੀ ਖਰਾਬ ਹੋਈ ਜਾ ਰਹੀ ਸੀ, ਰੋਜ਼ਗਾਰ 'ਚ ਨੁਕਸਾਨ ਹੋ ਰਿਹਾ ਸੀ, ਛੋਟਾ ਦੁਕਾਨਦਾਰ, ਵਪਾਰੀ ਹਰ ਇੱਕ ਦਾ ਬਹੁਤ ਵੱਡਾ ਘਾਟਾ ਹੋ ਰਿਹਾ ਸੀ। ਇਸੇ ਲਈ ਅੱਜ ਤੁਹਾਨੂੰ ਇੱਕ ਦੁਕਾਨਦਾਰ ਨਾਲ ਮਿਲਾ ਰਹੇ ਹਾਂ, ਛੋਟਾ ਦੁਕਾਨਦਾਰ ਹੈ, ਪੁੱਛਦੇ ਆ ਇਹਨਾਂ ਨੂੰ ਵੀ ਕਿੰਨਾ ਕੁ ਘਾਟਾ ਹੋ ਰਿਹਾ। ਮੈਂ ਤੁਹਾਨੂੰ ਦੁਕਾਨ ਦਿਖਾਵਾਂ, ਇਹ ਇੱਕ ਛੋਟੀ ਜਿਹੀ ਦੁਕਾਨ ਹੈ ਜਿਸ ਦੇ ਵਿੱਚ ਸਾਈਕਲ ਦੀ ਰਿਪੇਅਰ ਤੋਂ ਲੈ ਕੇ ਨਵੇਂ ਸਾਈਕਲ ਵੇਚਣ ਤੱਕ, ਸਾਈਕਲ ਦੇ ਸਪੇਅਰ ਪਾਰਟਸ ਵੇਚਣ ਤੱਕ ਦਾ ਸਾਰਾ ਕੰਮ ਹੁੰਦਾ ਹੈ। ਇਸ ਆਮ ਇੱਕ ਛੋਟੇ ਦੁਕਾਨਦਾਰ ਨੂੰ ਕੀ ਫਰਕ ਪਿਆ, ਆਪਾਂ ਸਾਰੀ ਗੱਲਬਾਤ ਕਰਾਉਣੇ ਆ। ਸਾਡੇ ਨਾਲ ਨੇ ਕਾਲਾ ਸ਼ਰਮਾ। ਕਾਲਾ ਜੀ, ਕੀ ਫਰਕ ਪੈ ਗਿਆ ਤੁਹਾਨੂੰ ਕਿਸਾਨਾਂ ਦੇ ਧਰਨੇ ਨਾਲ, ਕਿੰਨਾ ਕੁ ਨੁਕਸਾਨ ਹੋ ਗਿਆ?
ਪਤਾ ਕੀ ਗੱਲ ਹੈ ਆਪਣਾ ਸਰਦਾਰ ਜੀ, ਪਤਾ ਕੀ ਹੈ, ਇੱਕ ਨਾ ਇੱਕ ਗਲਾਸ ਪਾਣੀ ਦਾ ਲੈ ਲਓ, ਉਹ ਗਲਾਸ ਪਾਣੀ ਦੇ ਵਿੱਚ ਅੱਧਾ ਗਲਾਸ ਪਾਣੀ ਦਾ, ਉਹ ਦੇਖਣ ਵਾਲਾ ਕਹਿ ਰਿਹਾ ਵੀ ਅੱਧਾ ਗਲਾਸ ਪਾਣੀ ਹੈ, ਤੇ ਦੂਸਰਾ ਕਹਿ ਰਿਹਾ ਵੀ ਅੱਧਾ ਭਰਿਆ। ਇੱਕ ਕਹਿ ਰਿਹਾ ਅੱਧਾ ਖਾਲੀ ਹੈ ਤੇ ਦੂਸਰਾ ਕਹਿ ਰਿਹਾ ਇਹ ਅੱਧਾ ਗਲਾਸ ਭਰਿਆ। ਉਹ ਤੁਹਾਡੀ ਸੋਚ ਤੇ ਤੁਹਾਡਾ ਦੇਖਣ ਦਾ ਨਜ਼ਰੀਆ ਵੱਖਰੋ ਵੱਖਰੀ ਹੈ। ਤੁਸੀਂ ਹੋਰ ਐਂਗਲ ਤੋਂ ਵੇਖੀ ਜਾਂਦੇ ਹੋ, ਸੋਚੀ ਜਾਂਦੇ ਹੋ, ਤੇ ਮੈਂ ਹੋਰ ਐਂਗਲ ਤੋਂ ਸੋਚਦਾ। ਤੁਸੀਂ ਦੇਖੋ, ਬਹੁਤੀ ਦੂਰ ਨਾ ਜਾਓ, ਤੁਸੀਂ ਬਹੁਤ ਹੀ ਇਤਿਹਾਸਕ ਧਰਤੀ ਜੈਤੋ ਦੇ ਵਿੱਚ ਖੜੇ ਹੋ, ਜਿਹੜੀ ਜੈਤੋ ਮੰਡੀ ਦੇ ਨਾਲ ਆ ਮਸ਼ਹੂਰ ਹੈ। ਜੈਤੋ ਮੰਡੀ ਦੇ ਵਿੱਚ ਅੱਜ ਤੋਂ ਤੁਸੀਂ 30 ਕੁ ਸਾਲ ਹੀ ਮਗਰ ਜਾ ਵੜੋ, 25 ਤੋਂ 30 ਸਾਲ ਮਗਰ ਜਾ ਵੜੋ, ਇੱਥੇ ਮੇਰੇ ਦੇਖਣ ਦੇ ਵਿੱਚ 20 ਤਾਂ ਲੋਹੇ ਦੀਆਂ ਫੈਕਟਰੀਆਂ ਹੁੰਦੀਆਂ ਸੀ, ਲੋਹੇ ਦੀਆਂ ਫੈਕਟਰੀਆਂ ਸੀ ਜਿਨ੍ਹਾਂ ਦੇ ਵਿੱਚ ਸਰੀਆ ਤੇ ਗਾਡਰ ਬਣਦਾ ਸੀ, ਤੇ ਪਹਿਲੇ ਨੰਬਰ ਤੇ ਅਸੀਂ ਆਉਂਦੇ ਸੀ, ਦੂਜੇ ਨੰਬਰ ਦੇ ਉੱਤੇ ਗੋਬਿੰਦਗੜ੍ਹ ਮੰਡੀ ਸੀਗੀ, ਜਿਹੜੀ ਅੱਜ ਪਹਿਲੇ ਨੰਬਰ ਤੇ ਚੱਲ ਰਹੀ ਹੈ। ਤੇ ਸਾਡੇ ਇੱਥੇ ਫੈਕਟਰੀਆਂ ਦੇ ਨਾਂ ਨਿਸ਼ਾਨ ਚੱਕਿਆ ਗਿਆ। ਉਸ ਤੋਂ ਬਾਅਦ ਮੈਂ ਤੁਹਾਨੂੰ ਦੂਜੀ ਗੱਲ ਦੱਸਦਾ, 20 ਫੈਕਟਰੀਆਂ ਲੋਹੇ ਦੀਆਂ, ਤੇ ਉਸ ਤੋਂ ਬਾਅਦ ਲੋਹੇ ਦਾ ਇੱਕ ਟ੍ਰੈਂਡ ਚੱਕਿਆ ਗਿਆ, ਉਸ ਤੋਂ ਬਾਅਦ ਆਇਆ ਕਾਟਨ ਦਾ, ਜਿਹਨੂੰ ਚਿੱਟੀ ਕ੍ਰਾਂਤੀ ਕਿਹਾ ਸਰਕਾਰਾਂ ਨੇ। ਉਦੋਂ ਵੀ ਸਾਡੇ ਕੋਲ 20 ਤੋਂ 25 ਫੈਕਟਰੀਆਂ ਸੀ ਕਾਟਨ ਦੀਆਂ, ਇਹ ਵੀ 20-25 ਸਾਲ ਮਗਰ ਜਾ ਵੜੋ। ਉਦੋਂ ਮੈਨੂੰ ਦੱਸੋ ਤੁਸੀਂ, ਮੈਂ ਉਹਨਾਂ ਦੁਕਾਨਦਾਰਾਂ ਨੂੰ, ਉਹਨਾਂ ਫੈਕਟਰੀ ਵਾਲੇ ਵਰਗ ਨੂੰ ਪੁੱਛਣਾ ਚਾਹੁੰਦਾ ਵੀ ਉਦੋਂ ਕਿਹੜੇ ਕਿਸਾਨ ਧਰਨਾ ਲਾਉਂਦੇ ਸੀ? ਉਹ ਫੈਕਟਰੀਆਂ ਜੈਤੋ ਦੇ ਵਿੱਚੋਂ ਕਿਉਂ ਪੱਟੀਆਂ ਗਈਆਂ? ਦੱਸੋ, ਕਿਸਾਨਾਂ ਦਾ ਉਦੋਂ ਧਰਨਾ ਸੀ? ਮੈਂ ਕਹਿੰਦਾ ਕਿਸਾਨੀ ਧਰਨੇ ਦਾ ਨਾਂ ਨਿਸ਼ਾਨ ਹੀ ਹੈ ਨਹੀਂ ਸੀ, ਕਿਸਾਨਾਂ ਦੀਆਂ ਕੋਈ ਬਹੁਤੀਆਂ ਵੱਡੀਆਂ ਮੰਗਾਂ ਹੀ ਨਹੀਂ ਸੀ। ਅੱਜ ਮੰਗਾਂ ਕਿਉਂ ਬਣੀਆਂ? ਕਿਉਂਕਿ ਉਹ ਤੁਸੀਂ ਦੇਖੋ ਪਿੱਛੇ ਜਾ ਕੇ, ਉਹਨਾਂ ਟਾਈਮਾਂ ਦੇ ਵਿੱਚ ਕਣਕ ਦਾ ਭਾਅ ਕੀ ਸੀ?
200, 250, 300, 500 ਕੁਇੰਟਲ ਹੋਊਗਾ। ਤੇ ਜਦੋਂ ਸਰਦਾਰ ਪ੍ਰਤਾਪ ਸਿੰਘ ਕੈਰੋਂ ਦਾ ਰਾਜ ਸੀ, ਉਦੋਂ ਸਿਰਫ ਮੇਰੇ ਹਿਸਾਬ ਨਾਲ, ਜੇ ਮੈਂ ਗਲਤ ਨਾ ਹੋਵਾਂ, ਤੇ ਮਣਾਂ ਦੇ ਹਿਸਾਬ ਨਾਲ ਕਣਕ ਵਿਕਦੀ ਸੀ। ਅੱਜ ਕੁਇੰਟਲਾਂ ਦੇ ਹਿਸਾਬ ਨਾਲ ਵਿਕਦੀ ਹੈ। ਉਦੋਂ 40 ਰੁਪਏ ਮਣ, 50 ਰੁਪਏ ਮਣ, ਜਾਂ ਮੈਂ ਗਲਤ ਨਾ ਹੋਵਾਂ 100 ਰੁਪਏ ਮਣ ਹੋਊਗਾ। ਉਦੋਂ 100 ਰੁਪਏ ਦਾ ਜਿਹੜਾ ਡੀਜ਼ਲ ਸੀਗਾ, ਹੋਰਨਾਂ ਨੂੰ ਛੱਡੋ ਪਰੇ, ਮੈਂ ਜਿਹੜੀ ਉਹ ਲੋਹੇ ਦੀ ਕੈਨ ਹੁੰਦੀ ਸੀ 20 ਲੀਟਰ ਦੀ, ਮੈਂ ਆਪ ਖੁਦ 100 ਰੁਪਏ ਦੀ ਭਰਾ ਕੇ ਲਿਆਉਂਦਾ ਰਿਹਾ, 120 ਰੁਪਏ ਦੀ ਉਹ ਆ ਜਾਂਦੀ ਸੀ। ਤੇ ਅੱਜ ਉਹ ਕਿੰਨੇ ਦੀ ਹੈ, ਹਿਸਾਬ ਲਾਓ ਤੁਸੀਂ, 100 ਰੁਪਏ ਲੀਟਰ ਹੋ ਗਿਆ। 100 ਰੁਪਏ ਦੀ 20 ਲੀਟਰ ਆਉਂਦਾ ਆਉਂਦਾ 100 ਰੁਪਏ ਦਾ ਲੀਟਰ ਹੋ ਗਿਆ। ਤੇ ਕਣਕ ਸਾਡੀ 500 ਵਾਲੀ ਅੱਜ ਵੱਧ ਤੋਂ ਵੱਧ 22-2300 ਨੂੰ ਗਈ ਹੈ। ਉਸ ਚੀਜ਼ ਨੂੰ ਦੇਖੋ ਨਾ ਤੁਸੀਂ। ਹਾਲਾਂਕਿ ਮੈਂ ਇੱਕ ਦੁਕਾਨਦਾਰ ਹਾਂ, ਪਰ ਮੈਂ ਦੁਕਾਨਦਾਰ ਦੇ ਨਾਲ ਨਾਲ ਇੱਕ ਛੋਟਾ ਜਿਹਾ ਕਿਸਾਨ ਵੀ ਹਾਂ ਨਾ। ਉਹਨਾਂ ਨੂੰ ਲੋਕਾਂ ਨੂੰ ਛੱਡ ਦਿਓ, ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਬੁੱਧੀਜੀਵੀਆਂ ਨੂੰ, ਵੀ ਜੇ ਕਿਸਾਨੀ ਧਰਨਿਆਂ ਦੇ ਨਾਲ ਤੁਹਾਡੇ ਵਪਾਰ ਦੇ ਉੱਤੇ ਫਰਕ ਪਿਆ, ਤੇ ਫਿਰ ਸਾਡੇ 20-25 ਸਾਲ ਪਹਿਲਾਂ ਕਾਟਨ ਦੀਆਂ ਫੈਕਟਰੀਆਂ ਤੇ ਲੋਹੇ ਦੀਆਂ ਫੈਕਟਰੀਆਂ ਕਿਉਂ ਪੱਟੀਆਂ ਗਈਆਂ? ਉਹਦਾ ਕਾਰਨ ਹੈ ਸਾਡੀਆਂ ਉਦੋਂ ਤੋਂ ਲੈ ਕੇ ਅੱਜ ਤੱਕ ਦੀਆਂ ਸਰਕਾਰਾਂ ਦੀਆਂ ਜੋ ਪਾਲਿਸੀਆਂ ਬਣਾਈਆਂ ਸੀ, ਪਾਲਿਸੀਆਂ ਗਲਤ ਹੈ। ਹਾਲਾਂਕਿ ਕਿਸਾਨ ਨਹੀਂ ਗਲਤ, ਤੇ ਕਿਸਾਨ ਤਾਂ ਹੁਣ ਲਗਾਤਾਰ 2 ਸਾਲਾਂ ਦੇ ਧਰਨਾ ਲਾ ਰਹੇ ਹੈ। ਚਲੋ ਮੰਨ ਲੈਂਦੇ ਆਪਾਂ ਕਿਸਾਨਾਂ ਨੂੰ ਵੀ ਇੱਥੇ ਗਲਤ ਕਰ ਦਿੰਦੇ ਆ ਵੀ ਤੁਹਾਡੇ ਧਰਨਾ ਲਾਉਣ ਨਾਲ ਸਾਡੀ ਸੇਲ ਦੇ ਉੱਤੇ ਫਰਕ ਪੈ ਗਿਆ। ਚਲੋ ਕਿਸੇ ਕਾਰੋਬਾਰ ਤੇ ਫਰਕ ਪੈ ਵੀ ਸਕਦਾ, ਜਿਵੇਂ ਕੋਈ ਟਰਾਂਸਪੋਰਟ ਵਾਲਾ ਹੈ, ਉਹਨੂੰ 10-20 ਕਿਲੋਮੀਟਰ ਤੋਂ ਹੀ ਦੂਰੋਂ ਦੀ ਵਲ ਕੇ ਆਉਣਾ ਪਵੇ, ਉਹਦਾ ਹੋ ਸਕਦਾ ਕੋਈ ਲੀਟਰ 2 ਲੀਟਰ ਡੀਜ਼ਲ ਵੱਧ ਲੱਗ ਜੇ, ਉੱਥੋਂ ਵੀ ਆਪਾਂ ਪਰੇ ਨਹੀਂ ਹੋ ਸਕਦੇ। ਪਰ ਇਹ ਕੀ ਕਹਿ ਰਹੇ ਆ ਆਮ ਆਦਮੀ ਪਾਰਟੀ ਦੇ ਲੋਕ ਵੀ ਇਹ ਕਿਸਾਨਾਂ ਦੇ ਧਰਨਿਆਂ ਕਰਕੇ ਸਾਡੇ ਵਪਾਰ ਤੇ ਫਰਕ ਪਿਆ, ਅਸੀਂ ਰੁਜ਼ਗਾਰ ਨਹੀਂ ਦੇ ਸਕੇ, ਅਸੀਂ ਨੌਕਰੀਆਂ ਨਹੀਂ ਦੇ ਸਕੇ। ਚਲੋ ਮੰਨ ਲੈਂਦੇ ਆ ਵੀ ਹੁਣ ਤੁਸੀਂ ਕਿਸਾਨਾਂ ਦਾ ਧਰਨਾ ਚੁਕਾਤਾ ਤੇ ਉਹਨੂੰ ਅੱਜ ਹਫਤਾ ਹੋ ਚੱਲਿਆ, ਤੇ ਤੁਸੀਂ ਕਿੰਨੀਆਂ ਨੌਕਰੀਆਂ ਕੱਢਤੀਆਂ, ਤੁਸੀਂ ਸਾਲ ਦੇ ਵਿੱਚ ਕਿੰਨੀਆਂ ਨੌਕਰੀਆਂ ਦੇ ਦਿਓਗੇ? ਤੇ ਜਿਨ੍ਹਾਂ ਨੂੰ ਤੁਸੀਂ ਪਹਿਲਾਂ ਦਿੱਤੇ ਆ ਸਰਟੀਫਿਕੇਟ ਆਪਦੇ ਸਟੇਜਾਂ ਤੇ ਸੱਦ ਸੱਦ ਕੇ, ਉਹ ਕੁੜੀਆਂ ਪਿੱਟਦੀਆਂ ਫਿਰਦੀਆਂ ਵੀ ਸਾਨੂੰ ਕੱਲਾ ਸਰਟੀਫਿਕੇਟ ਦਿੱਤਾ ਹੈ ਮੁੱਖ ਮੰਤਰੀ ਨੇ, ਨਾ ਅਸੀਂ ਕੱਚੀਆਂ ਨਾ ਪੱਕੀਆਂ ਤੇ ਨਾ ਸਾਡਾ ਕੁਝ ਬਣਿਆ। ਸਿਰਫ ਇਹ ਗੱਲ ਆ ਵੀ 6000 ਤੋਂ ਜਾਂ 10,000 ਤੋਂ ਸਾਡੀ ਤਨਖਾਹ ਜ਼ਰੂਰ 18,000 ਹੋਈ ਆ, ਪਰ ਅਸੀਂ ਭਰਾਵੋ ਪੱਕੇ ਨਹੀਂ। ਇਹ ਬੰਦਾ ਝੂਠ ਮਾਰ ਰਿਹਾ। ਮੁੱਖ ਮੰਤਰੀ ਦੇ ਝੂਠ ਮਾਰਨ ਦੇ ਇਲਜ਼ਾਮ ਲੱਗੀ ਜਾਂਦੇ ਆ, ਨੌਕਰੀਆਂ ਵੰਡਣ ਦੇ ਵਿੱਚ ਵੀ ਝੂਠ, ਵੱਡੇ ਵੱਡੇ ਬੋਰਡ ਲਾਤੇ ਉਹਨਾਂ 'ਚ ਵੀ ਝੂਠ। ਅੱਜ ਸਾਡੇ ਕਿਸਾਨ ਨੂੰ ਤੇ ਦੁਕਾਨਦਾਰ ਨੂੰ ਲੜਾਉਣ ਦੀਆਂ ਜੋ ਗੋਝੀਆਂ ਚਾਲਾਂ ਚੱਲ ਰਹੇ ਇਹ ਲੋਕ, ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਜਾਂ ਛੋਟੇ ਲੀਡਰ ਤੇ ਜਾਂ ਬੇਲੋੜੇ ਲੀਡਰ ਜਿਹੜੇ ਇਹਨਾਂ ਕੋਲੇ ਹੈਗੇ ਆ, ਉਹ ਇਹ ਗੱਲ ਪੇਸ਼ ਕਰਨੀ ਚਾਹੁੰਦੇ ਆ ਇਹਨਾਂ ਦੋਨਾਂ ਸਿਸਟਮ ਨੂੰ ਲੜਾਉਣਾ ਚਾਹੁੰਦੇ ਆ, ਜਿਵੇਂ ਕਿਸਾਨ ਨੂੰ ਤੇ ਮਜ਼ਦੂਰ ਨੂੰ ਲੜਾਉਣਾ ਚਾਹੁੰਦੇ ਆ, ਉਵੇਂ ਕਿਸਾਨ ਨੂੰ ਤੇ ਦੁਕਾਨਦਾਰ ਨੂੰ ਇਹ ਇਹਨਾਂ ਦੇ ਵਿੱਚ ਇੱਕ ਪਾੜਾ ਪਾ ਕੇ ਵੀ ਕੱਲ੍ਹ ਨੂੰ ਜਦੋਂ ਕੋਈ ਕਿਸਾਨ ਤੁਹਾਡੇ ਕੋਲੇ ਆਵੇ ਵੀ ਅਸੀਂ ਧਰਨਾ ਲਾਉਣਾ ਜੀ, ਆਪਾਂ punjab ਬੰਦ ਕਰਨਾ, ਤੇ ਇਹਨਾਂ ਲੋਕਾਂ ਦੇ ਉੱਤੇ ਸਿਰ ਪਾਟਣ, ਆਪਸ ਵਿੱਚ ਇੱਕ ਦੂਜੇ ਨਾਲ ਅੜ ਜਾਣ ਵੀ ਯਾਰ ਤੁਸੀਂ ਸਾਡਾ ਕੀ ਸਵਾਰਿਆ। ਮੈਂ ਤੁਹਾਡੀ ਹੋਰ ਗੱਲ ਤੋਂ ਲੈਣ ਤੋਂ ਪਹਿਲਾਂ ਪਹਿਲਾਂ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦਾ ਦੁਕਾਨਦਾਰਾਂ ਨੂੰ। ਇੱਕ ਤੁਹਾਡੇ ਦੇ ਨੇੜੇ ਹੀ ਜਿੱਤਗਲ ਸੈਲੋ ਬਣ ਰਿਹਾ ਨਾ, ਸੈਲੋ ਦਾ ਉਹਨੇ ਰੂਪ ਧਾਰਨ ਕਰ ਲੈਣਾ, ਬਣੀ ਜਾ ਰਿਹਾ। ਉਹਦੇ ਵਿੱਚ ਜਦੋਂ ਜਾ ਕੇ ਤੁਹਾਡੀ ਜਿਨਸ ਟਰਾਲੀਆਂ ਦੇ ਰੂਪ ਦੇ ਵਿੱਚ ਵਿੱਚ ਪੈਣ ਲੱਗੀ, ਸਾਰੀ ਤਾਂ ਲੇਬਰ ਖਤਮ ਹੋਊਗੀ, ਸਾਰਾ ਮੰਡੀਕਰਨ ਖਤਮ ਹੋਊਗਾ, ਤੁਹਾਡੀਆਂ ਮੰਡੀਆਂ ਚੱਕੀਆਂ ਜਾਣਗੀਆਂ ਤੇ ਉਹ ਜਿਹੜਾ ਲੱਖਾਂ ਮਜ਼ਦੂਰ ਤੇ ਲੱਖਾਂ ਟਰੱਕ ਵਾਲਾ ਖਤਮ ਹੋ ਜਾਣਾ, ਉਹ ਕਿਸਾਨਾਂ ਨੇ ਖਤਮ ਕੀਤਾ।
ਨਹੀਂ, ਇਹਦੇ ਤੇ ਵੀ ਤਾਂ ਇਲਜ਼ਾਮ ਹੈ ਨਾ ਵੀ ਕਿਸਾਨਾਂ ਦੀ ਉੱਥੇ ਮਹਿੰਗੀ ਵਿਕੂਗੀ, ਇਸ ਲਈ ਕਿਸਾਨ ਉੱਥੇ ਵਿਰੋਧ ਹੀ ਕੋਈ ਨਹੀਂ ਕਰ ਰਿਹਾ।
ਨਹੀਂ, ਕਿਸਾਨ ਜੇ ਵਿਰੋਧ ਕਰਦੇ ਆ, ਫਿਰ ਤੁਸੀਂ ਕਹਿੰਦੇ ਹੋ ਵੀ ਕਿਸਾਨ ਵਿਰੋਧ ਕਰਦੇ ਆ ਤੇ ਸਾਡੀ ਦੁਕਾਨਦਾਰੀ ਦਾ ਮੰਦਾ ਆਉਂਦਾ। ਤੇ ਤੁਸੀਂ ਕਿਸੇ ਪਾਸੇ ਸਾਡਾ ਖਹਿੜਾ ਤਾਂ ਛੱਡੋ ਨਾ, ਸਾਨੂੰ ਤਾਂ ਦੱਸੋ ਨਾ, ਅਸੀਂ ਤੁਹਾਡੇ ਮਗਰ ਲੱਗ ਜਾਂਦੇ ਹਾਂ। ਜੇ ਅਸੀਂ ਵਿਰੋਧ ਕਰਦੇ ਆ ਤੇ ਵਿਰੋਧ ਤੇ ਫਿਰ ਸੜਕ ਰੋਕਣੀ ਪਊਗੀ, ਵਿਰੋਧ ਤੇ ਫਿਰ ਸੜਕ ਰੋਕਣੀ ਪਊ, ਸੜਕ ਰੁਕੂਗੀ ਤਾਂ ਤੁਹਾਡੇ ਵਪਾਰ ਤੇ ਅਸਰ ਪਊਗਾ। ਜੇ ਤੁਹਾਡੇ ਵਪਾਰ ਤੇ ਅਸਰ ਪਊਗਾ ਤੇ ਤੁਸੀਂ ਸਾਡੇ ਕਿਸਾਨਾਂ ਨੂੰ ਦੋਸ਼ੀ ਕਹੋਗੇ। ਕੋਈ ਕਿਸਾਨ ਨਹੀਂ ਦੋਸ਼ੀ, ਕੋਈ ਮਜ਼ਦੂਰ ਨਹੀਂ ਦੋਸ਼ੀ, ਕੋਈ ਦੁਕਾਨਦਾਰ ਨਹੀਂ ਦੋਸ਼ੀ। ਤੁਸੀਂ ਇੱਕ ਦੱਸੋ ਮੈਨੂੰ, ਕਰੋਨਾ ਕਾਲ ਦਾ ਸਭ ਨੇ ਵੇਖ ਲਿਆ, ਕਰੋਨਾ ਕਾਲ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਦੋਂ ਜੇ ਕਿਤੇ ਕਣਕ ਦਾ ਸੀਜ਼ਨ ਨਾ ਆਉਂਦਾ ਨਾ ਸ਼੍ਰੀਮਾਨ ਜੀ ਉਹਨਾਂ ਦਿਨਾਂ ਦੇ ਵਿੱਚ, ਤੇ ਤੁਸੀਂ ਕੀ ਮੈਂ ਕੀ ਸਾਰਾ ਸਿਸਟਮ ਹੀ ਭੁੱਖਾ ਮਰ ਜਾਂਦਾ। ਉਹ ਕਣਕ ਦਾ ਸੀਜ਼ਨ ਆ ਗਿਆ ਤੇ ਉਹ ਜਿਹੜੇ ਕੋਈ ਇੱਥੋਂ ਤੱਕ ਕਿ ਜਿਹੜੇ ਬੈਂਡ ਬਾਜੇ ਵਜਾਉਂਦੇ ਸੀ ਨਾ, ਉਹ ਵੀ ਜਾ ਕੇ ਦਾਣਾ ਮੰਡੀਆਂ 'ਚ ਲੱਗ ਗਏ ਸੀ ਵੀ ਉੱਥੇ ਕੰਮ ਕੀਤਾ ਤੇ ਉਹਨਾਂ ਨੂੰ ਉਹਦਾ ਰੁਜ਼ਗਾਰ ਮਿਲਿਆ ਤੇ ਉਹਨਾਂ ਨੇ ਆਪਦੀ ਢਿੱਡ ਭਰ ਕੇ ਰੋਟੀ ਖਾ ਲਈ। ਤੇ ਜਿਹੜਾ ਦੁਕਾਨਦਾਰ ਸੀ ਉਦੋਂ 2 ਮਹੀਨੇ ਜਾਂ 3 ਮਹੀਨੇ ਉਹਦੀਆਂ ਦੁਕਾਨਾਂ ਬੰਦ ਰਹੀਆਂ। ਉਦੋਂ ਕਿਹੜੇ ਕਿਸਾਨਾਂ ਨੇ ਧਰਨੇ ਲਾਏ ਸੀ ਜੀ? ਉਹ ਕਰੋਨਾ ਦੀ ਭਰਪਾਈ ਕਿਹੜੀ ਸਰਕਾਰ ਨੇ ਕਰਤੀ? ਕਿਹੜੇ ਛੋਟੇ ਤੇ ਮੱਧਮ ਦੁਕਾਨਦਾਰ ਨੂੰ ਇਹਨਾਂ ਨੇ ਕੋਈ ਪੈਕੇਜ ਦੇਤਾ? ਦੱਸੋ ਮੈਨੂੰ। ਇਹ ਚੀਜ਼ਾਂ ਸਿਰਫ ਗੱਲਾਂ ਕਰਨ ਵਾਸਤੇ ਹੈ। ਕੁਲਤਾਰ ਸਿੰਘ ਜੀ ਸੰਧਵਾਂ ਕਿਤੇ ਤਾਂ ਕਹਿ ਦਿੰਦੇ ਆ, ਜਿਵੇਂ ਸਾਡੇ ਸਰਦਾਰ ਪ੍ਰਗਟ ਸਿੰਘ ਨੇ ਐਮਐਲਏ ਨੇ ਵਿਧਾਨ ਸਭਾ ਦੇ ਵਿੱਚ ਕਿਹਾ ਵੀ ਸਪੀਕਰ ਸਾਹਿਬ ਤੁਸੀਂ ਤਾਂ ਇੱਥੋਂ ਤੱਕ ਕਹਿਤਾ ਵੀ ਜਿਹੜੇ ਕਿਸਾਨਾਂ ਦੇ ਧਰਨੇ ਸੀ ਉਹਨਾਂ ਕਰਕੇ ਨਸ਼ਾ ਵਧਿਆ, ਤੇ ਉਹ ਕਹਿੰਦਾ ਜੀ ਜੇ ਤੈਨੂੰ ਬੋਲਣਾ ਨਹੀਂ ਆਉਂਦਾ, ਤੁਹਾਨੂੰ ਗੱਲ ਨਹੀਂ ਕਰਨੀ ਆਉਂਦੀ, ਤਾਂ ਤੁਸੀਂ ਇਹ ਕਿਉਂ ਗੱਲਾਂ ਕਰਦੇ ਹੋ? ਤੇ ਫਿਰ ਉਹ ਸਰਦਾਰ ਪ੍ਰਗਟ ਸਿੰਘ ਨੇ ਤੁਹਾਡੇ ਸਾਹਮਣੇ ਉਹ ਪਿਛਲਾ ਇਤਿਹਾਸ ਇਹਨਾਂ ਦਾ ਮੂਹਰੇ ਰੱਖਦਾ ਕਿ ਨਹੀਂ? ਉਹਦੇ ਵਿੱਚ ਕੀ ਕਹਿ ਰਿਹਾ? ਕਹਿ ਰਿਹਾ ਨਾ। ਉਹ ਤੋਂ ਮੁੜ ਕੇ ਉਹੀ ਕੁਲਤਾਰ ਸਿੰਘ ਜੀ ਸੰਧਵਾਂ ਬਹੁਤ ਹੀ ਸਤਿਕਾਰਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਬਰਗਾੜੀ ਦੇ ਵਿੱਚ ਕੀ ਬੋਲਦਾ ਵੀ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ, ਜ਼ਬਾਨ ਕਰਦਾ, ਤੁਹਾਨੂੰ ਲਿਖ ਕੇ ਦਿੰਦਾ ਵੀ ਅਸੀਂ 6 ਮਹੀਨਿਆਂ ਦੇ ਵਿੱਚ, ਸਾਲ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਬੇਅਦਬੀ ਦਾ ਅਸੀਂ ਇਨਸਾਫ ਦੇਵਾਂਗੇ। ਦਿੱਤਾ।
ਨਹੀਂ ਦਿੱਤਾ।
ਉਹਨਾਂ ਨੇ ਤਾਂ ਕਹੀ ਨਹੀਂ ਮੈਂ ਕੁਰਸੀ ਵੀ ਛੱਡ ਦੂੰ।
ਆ ਕੁਰਸੀਆਂ ਦਾ ਨਾਂ ਛੱਡੋ ਯਾਰ, ਕੁਰਸੀਆਂ ਦਾ ਕੀ ਛੱਡਣਗੇ? ਉਹਨਾਂ ਦਾ ਇੱਕ ਨਿੱਕਾ ਜਿਹਾ ਐਮਐਲਏ ਬਲਕਾਰ ਸਿੱਧੂ ਕੀ ਕਹਿ ਰਿਹਾ, ਉਹ ਮੈਂ ਇੱਥੇ ਸ਼ਬਦ ਨਹੀਂ ਵਰਤਣੇ ਚਾਹੁੰਦਾ, ਜੋ ਇਹ ਕੁਲਤਾਰ ਸਿੰਘ ਸੰਧਵਾਂ ਦਾ ਨਾਂ ਲੈ ਕੇ ਬੋਲ ਰਿਹਾ। ਅਸੀਂ ਤਾਂ ਉਹਦਾ ਵਿਰੋਧ ਕੀਤਾ ਵੀ ਕੁਲਤਾਰ ਸਿੰਘ ਸੰਧਵਾਂ ਸਤਿਕਾਰਯੋਗ ਹੈ, ਸਤਿਕਾਰਯੋਗ ਉਹਦੀ ਕੁਰਸੀ ਹੈ। ਅਸੀਂ ਤਾਂ ਉਹਦਾ ਫਿਰ ਵੀ ਵਿਰੋਧ ਕੀਤਾ ਵੀ ਸਰਦਾਰ ਮੇਰੇ ਹੱਥ 'ਚ ਮੂੰਹ ਚੋਂ ਨਿਕਲ ਗਿਆ ਵੀ ਬਲਕਾਰ ਸਿੰਘ ਤੂੰ ਤਾਂ ਗਲਤ ਹੈ। ਉਹ ਬਲਕਾਰ ਸਿੰਘ ਇਹਨਾਂ ਵਰਕਰਾਂ ਦੀਆਂ ਬਹੁਤ ਹੀ ਸਤਿਕਾਰਯੋਗ ਧੀਆਂ ਭੈਣਾਂ ਦੇ ਕੀ ਸ਼ਬਦ ਵਰਤ ਰਿਹਾ, ਉਹ ਵੀ ਇੱਥੇ ਅਸੀਂ ਨਹੀਂ ਵਰਤ ਸਕਦੇ। ਇੱਕ ਯਾਰ ਚੇਅਰਮੈਨੀਆਂ ਦੀ ਖਾਤਰ ਮੈਂ ਉਸ ਚੇਅਰਮੈਨ ਨੂੰ ਵੀ ਪੁੱਛਣਾ ਚਾਹੁੰਦਾ ਜਿਹਦੀ ਲੇਡੀਜ਼ ਵਾਸਤੇ ਇਹਨੇ ਸ਼ਬਦ ਵਰਤੇ ਆ ਵੀ ਚੇਅਰਮੈਨੀਆਂ, ਮੰਤਰੀ ਪੁਣਾ, ਮੁੱਖ ਮੰਤਰੀ ਯਾਰ ਇੱਜ਼ਤ ਲਵਾ ਕੇ ਹੁੰਦੀ ਹੈ ਵੀ ਪਹਿਲਾਂ ਤਾਂ ਮੇਰੀ ਕੋਈ ਪੱਗ ਲਾਹ ਦੇ ਤੇ ਫਿਰ ਮੈਨੂੰ ਕਹਿੰਦੇ ਵੀ ਤੈਨੂੰ ਚੇਅਰਮੈਨ ਬਣਾਤਾ। ਇਹ ਚੇਅਰਮੈਨੀਆਂ ਸਾਨੂੰ ਤਾਂ ਚਾਹੀਦੀਆਂ ਨਹੀਂ, ਨਾ ਸਾਨੂੰ ਲੋੜ ਹੈ। ਪਰ ਕੀ ਗੱਲ ਵੀ ਕੁਲਤਾਰ ਸੰਧਵਾਂ ਨੇ ਉਹਦਾ ਜੇ ਸਾਡੇ ਪ੍ਰਗਟ ਸਿੰਘ ਨੂੰ ਕਹਿ ਰਿਹਾ ਵੀ ਤੈਨੂੰ ਬੋਲਣਾ ਨਹੀਂ ਆਉਂਦਾ, ਖਹਿਰਾ ਸਰਦਾਰ ਸੁਖਪਾਲ ਸਿੰਘ ਖਹਿਰੇ ਨੂੰ ਤੁਸੀਂ ਬੋਲਣ ਦਾ ਟਾਈਮ ਨਹੀਂ ਦੇ ਰਹੇ, ਕਿਉਂ? ਕਿੰਨਾ ਕੁ ਡਰ ਲੱਗਦਾ ਤੁਹਾਨੂੰ ਉਹ ਤੋਂ? ਇੱਕ ਆਮ ਆਦਮੀ ਬੰਦਾ ਹੈ ਤੇ ਉਹ ਕੋਈ ਤੋਪ ਲਈ ਫਿਰਦਾ, ਮੂੰਹ ਦੇ ਵਿੱਚੋਂ ਉਹਨੇ ਵੀ ਇਹੀ ਸ਼ਬਦ ਵਰਤਣੇ ਆ ਵੀ ਸਾਡੇ ਕਿਸਾਨਾਂ ਦਾ 100 ਕਰੋੜ ਦਾ ਤੁਸੀਂ ਨੁਕਸਾਨ ਕਰਤਾ, ਕਿਸਾਨ ਕੁੱਟ-ਕੁੱਟ ਕੇ ਦੂਹਰੇ ਕਰਤੇ, ਚੋਰੀ ਤੁਸੀਂ ਕਰ ਲਈ। ਦੇਖੋ ਤੁਸੀਂ ਪੁਲਿਸ ਨੇ ਕੋਲੇ ਖੜ ਕੇ ਚੋਰੀ ਕਰਵਾਈ। ਇਹ ਵੇਖੋ ਇੱਕ ਚੋਰੀ ਉੱਤੋਂ ਦੀ ਸੀਨਾ ਚੋਰੀ, ਇਹ ਕੀ ਗੱਲ ਹੋਈ? ਇਹ ਤਾਂ ਚੋਰਾਂ ਨਾਲ ਕੁੱਤੀ ਰਲ ਗਈ। ਇਸ ਕਰਕੇ ਤੂੰ ਬਲਕਾਰ ਸਿੰਘ ਦੀ ਉੱਥੇ ਕਲਾਸ ਨਾ ਲਾਈ, ਸੱਦ ਕੇ ਵਿਧਾਨ ਸਭਾ 'ਚ ਖੜਾ ਕਰਦਾ ਉਹਨੂੰ, ਜਿਵੇਂ ਹੈੱਡ ਮਾਸਟਰ ਖੜਾ ਕਰਦਾ ਕਿਸੇ ਜਵਾਕ ਨੂੰ ਤੇ ਜਾਂ ਕਿਸੇ ਮਾਸਟਰ ਨੂੰ। ਤੂੰ ਹੈੱਡ ਮਾਸਟਰ ਆ ਉੱਥੋਂ ਦਾ ਵਿਧਾਨ ਸਭਾ ਦਾ, ਤੂੰ ਕਹਿੰਦਾ ਬਲਕਾਰ ਉੱਠ, ਉੱਠ ਕੇ ਦੱਸ ਵੀ ਜਿਹੜੇ ਤੂੰ ਸ਼ਬਦ ਵਰਤੇ ਐ ਵੀ ਇਹ ਗੁੱਲੀ ਘਾੜਾ ਹੈ। ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਪਰ ਇਹ ਆਪਾਂ ਨੂੰ ਦੱਸਣਾ ਪੈਂਦਾ ਵੀ ਉਹ ਕੀ ਬੋਲਿਆ, ਵੀ ਮੈਂ ਗੁੱਲੀ ਘਾੜਾ ਤੇ ਮੈਂ ਸਤੀਰ ਦਾ ਜੇ ਸਤੀਰ ਦੀ ਗੁੱਲੀ ਬਣਾ ਸਕਦਾ ਤੇ ਸਤੀਰ ਦਾ ਜੇ ਚਰਖਾ ਬਣਾ ਸਕਦਾ ਤੇ ਬਲਕਾਰ ਤੂੰ ਕੀ ਚੀਜ਼ ਹੈ ਮੇਰੇ ਮੂਹਰੇ? ਇੱਕ ਵੀ ਸ਼ਬਦ ਉਹਨੇ ਵਰਤਿਆ ਉੱਥੇ, ਉਹਨੂੰ ਝਾੜ ਪਾਈ। ਇਹ ਕੋਈ ਗੱਲਾਂ ਚੋਂ ਗੱਲ ਹੈ ਯਾਰ? ਤੂੰ ਇੱਕ ਸਤਿਕਾਰਯੋਗ ਸਾਡੇ ਵਿਧਾਨ ਸਭਾ ਦੇ ਵਿੱਚ ਐਮਐਲਏ ਨੂੰ ਤੇ ਬਹੁਤ ਹੀ ਸਤਿਕਾਰਯੋਗ ਹਿੰਦੁਸਤਾਨ ਦੀ ਟੀਮ ਦਾ ਇੱਕ ਵੱਡਾ ਖਿਡਾਰੀ, ਹਾਕੀ ਟੀਮ ਦਾ ਕੈਪਟਨ ਜਿਹਨੂੰ ਦੁਨੀਆ ਜਾਣਦੀ ਹੈ, ਉਹਨੂੰ ਤੂੰ ਵਿਧਾਨ ਸਭਾ ਦੇ ਵਿੱਚ ਕੀ ਕਹਿ ਰਿਹਾ? ਹਾਲਾਂਕਿ ਉਹਨੇ ਗਲਤ ਸ਼ਬਦ ਹੀ ਨਹੀਂ ਵਰਤਿਆ ਕੋਈ, ਉਹਨੇ ਤਾਂ ਸੱਚਾਈ ਪੇਸ਼ ਕੀਤੀ ਹੈ ਵੀ ਆਪਣਾ ਸਰਦਾਰ ਜੀ ਸੰਧਵਾਂ ਸਾਹਿਬ ਤੁਸੀਂ ਆਹ ਸ਼ਬਦ ਵਰਤੇ ਹੈ, ਤੂੰ ਕਹਿ ਵੀ ਕਾਕਾ ਉਦੋਂ ਅਸੀਂ ਸੱਤਾ ਤੋਂ ਬਾਹਰ ਸੀਗੇ ਤੇ ਝੂਠ ਤੇ ਅਸੀਂ ਆਏ ਆ, ਝੂਠ ਸਾਡੇ ਨਾਲ ਬੋਲਣਾ ਸਾਡੀ ਮਜਬੂਰੀ ਸੀ। ਜਿਹੜੇ ਅੱਜ ਕਹਿ ਰਹੇ ਆ ਕਿਸਾਨਾਂ ਨੂੰ ਵੀ ਇਹਨਾਂ ਕਰਕੇ punjab ਦਾ ਨੁਕਸਾਨ ਹੋ ਰਿਹਾ, ਤੇ ਤੁਸੀਂ ਧਰਨੇ ਜਦੋਂ ਲਾਉਂਦੇ ਸੀ, ਤੁਸੀਂ ਜੋ ਧਰਨੇ
ਆਪ ਵੀ ਦਿੱਲੀ ਧਰਨਾ ਲਾਈ ਰੱਖਦੇ ਸੀਗੇ ਉਹਦੇ ਰਾਜਪਾਲ ਦੇ ਮੂਹਰੇ।
ਹਾਂ, ਇਹਨਾਂ ਨੇ ਜੋ ਦਿੱਲੀ ਦੇ ਵਿੱਚ ਧਰਨੇ ਲਾਏ, ਅੱਜ ਮੈਂ ਉਸ ਅੰਨਾ ਹਜ਼ਾਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਆ ਸਾਡਾ, ਉਹਨੂੰ ਵੀ ਉਹ ਪੁੱਛਣਾ ਚਾਹੁੰਦਾ।
ਸਰਕਾਰ ਬਣਨ ਤੋਂ ਬਾਅਦ ਐਜ਼ ਮੁੱਖ ਮੰਤਰੀ ਕੇਜਰੀਵਾਲ ਧਰਨੇ ਲਾਉਂਦੇ ਰਹੇ ਆ, Bhagwantmann ਵੀ ਉੱਥੇ ਜਾ ਕੇ ਜਦੋਂ ਕੇਜਰੀਵਾਲ ਹੋਰਾਂ ਨੂੰ ਗ੍ਰਿਫਤਾਰ ਕੀਤਾ ਉਦੋਂ ਜਾ ਕੇ ਆਪ ਧਰਨੇ ਲਾਉਂਦੇ।
ਉਹ ਗੱਲ ਹੋ ਗਈ ਨਾ ਯਾਰ ਵੀ ਇਹਨਾਂ ਦਾ ਤਾਂ ਉਹ ਤੇ ਹੁਣ ਇੱਥੇ ਸ਼ਬਦ ਨਹੀਂ ਆਪਾਂ ਵਰਤ ਸਕਦੇ ਵੀ ਇਹਨਾਂ ਦਾ ਕੁੱਤਾ ਦਾ ਕੁੱਤਾ, ਤੇ ਜੋ ਸਾਡੇ ਕੁੱਤੇ ਦੀ ਗੱਲ ਆਈ, ਇਹ ਨਹੀਂ ਨਾ ਗੱਲਾਂ ਚੱਲਦੀਆਂ, ਮੈਂ ਇਹ ਸ਼ਬਦ ਵਰਤ ਨਹੀਂ ਚਾਹੁੰਦਾ, ਪਰ ਗੱਲ ਕੀ ਹੈ, ਧਰਨਿਆਂ ਦੇ ਵਿੱਚੋਂ ਨਿਕਲੀ ਵੀ ਪਾਰਟੀ ਇੱਕੋ ਤੁਹਾਡਾ ਹੈ ਨਹੀਂ ਉਹ ਸਾਧ ਜਿਹਾ ਜਿਹੜਾ ਪਤੰਜਲੀ ਕੇ ਕਿਹੜੇ ਸਮਾਨ ਜਾਂ ਵੇਚਦਾ ਫਿਰਦਾ, ਤੇ ਉਹ ਧਰਨੇ ਦੇ ਵਿੱਚੋਂ ਕੱਪੜੇ ਲੇਡੀਜ਼ ਵਾਲੇ ਕੱਪੜੇ ਪਾ ਕੇ, ਸਲਵਾਰਾਂ ਪਾ ਕੇ ਤੇ ਭੱਜੇ ਸੀ, ਇਹ ਭੱਜ ਗਿਆ ਸੀ ਨਾ। ਉਹ ਹੈ ਇਹ ਜਦੋਂ ਇਹਨਾਂ ਦੇ ਭੀੜ ਪੈ ਜੇ ਨਾ, ਮਰਦੋਂ ਬਣੇ ਜ਼ਨਾਨਾ ਵੇ ਕੀ ਤੈਨੂੰ ਭੀੜ ਪਈ, ਇਹ ਤਾਂ ਉਹ ਲੋਕ ਹੈ ਰਾਮਦੇਵ ਜੀ, ਰਾਮਦੇਵ ਜੀ ਤੇ ਅੰਨਾ ਹਜ਼ਾਰੇ ਜੀ। ਅੰਨਾ ਹਜ਼ਾਰੇ ਨੇ ਜਿੰਨੀ ਸਾਡੀ ਫੱਟੀ ਪੋਚੀ ਕਾਂਗਰਸ ਪਾਰਟੀ ਦੀ, ਅੱਜ ਉਹ ਅੰਨੇ ਹਜ਼ਾਰੇ ਸਾਡੇ ਦਾ ਸਤਿਕਾਰਯੋਗ ਹੈ, ਚਲੋ ਬਜ਼ੁਰਗ ਕਹਿਣਾ, ਪਰ ਉਹ ਅੱਜ ਬੀਜੇਪੀ ਦੀਆਂ ਉਹਨੂੰ ਕਮੀਆਂ ਨਹੀਂ ਦਿਸੀਆਂ, ਆਮ ਆਦਮੀ ਦੀਆਂ ਕਮੀਆਂ ਨਹੀਂ ਦਿਸੀਆਂ ਕੋਈ। ਇਹ ਲੋਕ ਆ ਜਿਹੜੇ ਡਰਾਮੇਬਾਜ਼ ਲੋਕ ਆ। ਅੱਜ ਤਾਂ ਇਹਨਾਂ ਦੇ ਕੋਈ ਇੱਕ ਵੱਡਾ ਇਹਨਾਂ ਦੇ ਉੱਤੇ ਨਿਸ਼ਾਨ ਵੀ ਲੱਗ ਗਿਆ, ਚਲੋ ਮੱਥੇ ਦੇ ਉੱਤੇ ਆਪਾਂ ਕਲੰਕ ਵੀ ਨਾ ਕਹੀਏ ਕਿਉਂਕਿ ਆਪਣੇ ਕੁਛ ਸ਼ਬਦ ਚੰਗੇ ਨਹੀਂ ਲੱਗਦੇ। ਇਹਨਾਂ ਦੇ ਇੱਕ ਮੱਥੇ ਦੇ ਉੱਤੇ ਕਲੰਕ ਵੀ ਲੱਗ ਗਿਆ ਵੀ ਇਹ ਚੋਰੀ ਵੀ ਕਰ ਸਕਦੇ। ਇਹਨਾਂ ਦੀ ਚੋਰੀ ਸੀਨਾ ਚੋਰੀ ਕਿੰਨਾ ਚਿਰ ਚੱਲੂਗੀ? ਜਿਹੜੇ ਲੋਕਾਂ ਨੇ ਤੁਹਾਨੂੰ 92 ਸੀਟਾਂ ਦਿੱਤੀਆਂ, ਉਹ ਕਈ ਬੰਦੇ ਇਹੋ ਜਿਹੇ ਸੀ, ਉਹਨਾਂ ਨੂੰ ਅਸੀਂ ਬਹੁਤ ਸਮਝਾਉਂਦੇ, ਸਤਿਕਾਰਯੋਗ ਸਾਡੇ ਮਜ਼ਦੂਰ ਭਰਾਵਾਂ ਨੂੰ, ਉਹ ਨਾ ਇਹ ਫਸ ਨਾ ਜਾਇਓ ਤੁਸੀਂ।
ਮਜ਼ਦੂਰ ਜਥੇਬੰਦੀਆਂ ਦੀ ਤਾਂ ਇੱਥੋਂ ਤੱਕ ਇਲਜ਼ਾਮ ਆ ਵੀ ਉਹਨਾਂ ਨੂੰ ਪਿਛਲੇ 3 ਸਾਲਾਂ 'ਚ ਟਾਈਮ ਦੇ ਦੇ ਕੇ ਮੁੱਖ ਮੰਤਰੀ ਸਾਹਿਬ ਵੱਲੋਂ ਮੀਟਿੰਗ ਨਹੀਂ ਲਈ ਗਈ। ਫਿਰ ਜਦੋਂ ਉੱਥੇ ਸੰਗਰੂਰ ਦੋ ਵਾਰੀ ਉਹਨਾਂ ਤੇ ਐਡਾ ਜ਼ਬਰਦਸਤ ਲਾਠੀ ਚਾਰਜ ਹੋਇਆ ਵੀ ਉਹਨਾਂ ਦੀ ਤਾਂ ਉਹਨਾਂ ਨੂੰ ਐ ਆ ਵੀ ਇਹ ਤਾਂ punjab 'ਚ ਰਹਿੰਦੇ ਨਹੀਂ।
ਨਹੀਂ ਨਹੀਂ ਨਹੀਂ, ਉਹ ਪਤਾ ਕੀ ਹੈ, ਜ਼ਬਰਦਸਤ ਜਿਹੜਾ ਉਹਨਾਂ ਤੇ ਅਤਿਆਚਾਰ ਹੋਇਆ ਉਹ ਮੰਦਭਾਗਾ ਹੈ, ਪਰ ਸਾਰਿਆਂ ਨਾਲੋਂ ਵੱਧ ਇਹਨਾਂ ਦੀ ਸਰਕਾਰ ਬਣਾਉਣ ਦੇ ਵਿੱਚ ਮੇਰੇ ਮਜ਼ਦੂਰ ਭਰਾਵਾਂ ਦਾ ਹੱਥ ਹੈ। ਉਹ ਫਿਰ ਵੀ ਸਾਡੇ ਸਤਿਕਾਰਯੋਗ ਹੈ, ਉਹਨਾਂ ਤੋਂ ਗਲਤੀ ਹੋਈ ਹੈ। ਉਹੀ ਹੈ ਜਿਹੜਾ ਬੰਦਾ ਤੁਹਾਨੂੰ ਤਾਂਹ ਚੱਕਦਾ, ਉਹਦੇ ਤੇ ਤੁਸੀਂ ਅਤਿਆਚਾਰ ਤਾਂ ਕਰਦੇ ਹੋ। ਆਪਣੇ ਜੈਤੋ ਲੋਕਲ ਮੈਂ ਬਾਹਲੇ ਨੀਵੇਂ ਥਾਂ ਤੇ ਨਹੀਂ ਜਾਊਂਗਾ, ਤੁਸੀਂ ਵੀ ਆਲੇ ਦੁਆਲੇ ਦੇਖਿਆ, ਚੰਦ ਭਾਣ ਦੀ ਘਟਨਾ ਰੱਖ ਲਓ, ਗੋਰੇ ਮੱਤੇ ਦੀ ਘਟਨਾ ਰੱਖ ਲਓ, ਆਪਾਂ ਛੋਟੇ ਲੈਵਲ ਤੇ ਹਲੇ ਨਹੀਂ ਜਾਵਾਂਗੇ, ਲੈਵਲ ਤਾਂ ਨਹੀਂ ਛੋਟਾ, ਗੱਲ ਤਾਂ ਨਹੀਂ ਛੋਟੀ, ਪਰ ਅੱਜ ਆਪਾਂ ਤੁਸੀਂ ਇਹ ਜਿਹੜੇ ਬੰਦਿਆਂ ਤੇ ਤੁਸੀਂ ਕਹਿੰਦੇ ਹੋ ਵੀ ਉਹਨਾਂ ਨਾਲ ਮੀਟਿੰਗ ਨਹੀਂ ਕੀਤੀ, ਮੀਟਿੰਗ ਦਾ ਟਾਈਮ ਦੇ ਕੇ ਭੱਜ ਗਿਆ, ਤੇ ਕਿਸਾਨਾਂ ਨਾਲ ਕੀ ਕਰਿਆ? ਕਿਸਾਨਾਂ ਨੂੰ ਸੱਦਿਆ ਕਿਹਨੇ? ਸੱਦਿਆ ਮੁੱਖ ਮੰਤਰੀ ਨੇ। ਤੇ ਜਦੋਂ ਕਿਸਾਨਾਂ ਨੇ ਉਹਨੂੰ ਪੁੱਛਿਆ ਵੀ ਆ ਤੇਰੇ ਅਧਿਕਾਰ ਖੇਤਰ ਦੇ ਵਿੱਚ ਆਉਂਦੇ ਆ, ਤੇਰੇ ਵਾਅਦੇ ਕੀਤੇ ਆ, ਆਹ ਤਾਂ ਵਾਅਦੇ ਪੂਰੇ ਕਰ ਲਾ ਤੂੰ। ਉਹ ਕਹਿੰਦਾ ਨਹੀਂ ਨਹੀਂ ਜੀ, ਮੇਰੇ ਕੋਲ ਤਾਂ ਸੈਂਟਰ ਦੀਆਂ ਰੱਖ ਕੇ ਬਹਿ ਗਏ। ਉਹ ਆਪਣਾ ਜੋਗਿੰਦਰ ਸਿੰਘ ਜੀ ਉਗਰਾਹਾਂ ਕਹਿ ਰਿਹਾ ਵੀ ਯਾਰ ਚਿੱਟੇ ਤਾਂ ਨਹੀਂ ਹੋਈਆਂ ਦਾੜੀਆਂ ਸਾਡੀਆਂ, ਧੁੱਪ 'ਚ ਚਿੱਟੀਆਂ ਹੋਈਆਂ, ਸਾਨੂੰ 50 ਸਾਲ ਹੋ ਗਏ ਇਸੇ ਕੰਮ ਦੇ ਵਿੱਚ, ਸਾਨੂੰ ਨਹੀਂ ਪਤਾ ਵੀ ਕਿਹੜੀ ਫਾਈਲ punjab ਸਰਕਾਰ ਦੀ ਹੈ ਤੇ ਕਿਹੜੀ ਫਾਈਲ ਜਿਹੜੀ ਹੈ ਸੈਂਟਰ ਗਵਰਨਮੈਂਟ ਦੀ ਹੈ, ਕਿਹੜੀਆਂ ਮੰਗਾਂ ਤੁਹਾਡੀਆਂ ਤੇ ਕਿਹੜੀਆਂ ਮੰਗਾਂ ਉਹਨਾਂ ਦੀਆਂ। ਹੁਣ ਤੁਸੀਂ ਦੇਖੋ ਯਾਰ, ਪਾਗਲ ਤਾਂ ਕੋਈ ਨਹੀਂ ਹੁੰਦਾ। ਹੁਣ ਮੰਗਿਆ ਤੁਹਾਡੇ ਤੋਂ ਆਧਾਰ ਕਾਰਡ ਗਿਆ ਤੇ ਤੁਸੀਂ ਜਾ ਕੇ ਪੈਨ ਕਾਰਡ ਕਿਵੇਂ ਮੂਹਰੇ ਰੱਖ ਦੋਗੇ ਉਹਦੇ? ਇਹ ਚੀਜ਼ਾਂ ਦਾ ਸਿਰਫ ਇਹ ਮੁੱਖ ਮੰਤਰੀ ਜਿਹੜਾ punjab ਹੈ ਟਾਈਮ ਪਾਸ ਕਰਦਾ। ਪਹਿਲਾਂ ਉਹਨਾਂ ਨੂੰ ਸਤਿਕਾਰਯੋਗ ਸਾਡੇ ਵੱਡੇ ਲੀਡਰਾਂ ਨੂੰ ਸੱਦਿਆ ਗਿਆ, ਉਹਨਾਂ ਦੀ ਮੈਂ ਬੇਇੱਜ਼ਤੀ ਵੀ ਨਹੀਂ ਕਹੂੰਗਾ, ਉਹਨਾਂ ਦੀ ਬੇਇੱਜ਼ਤੀ ਕੋਈ ਨਹੀਂ ਕਰ ਸਕਦਾ ਕਿਉਂਕਿ ਸਤਿਕਾਰਯੋਗ ਵੱਡੇ ਲੀਡਰ ਆ ਉਹ। Punjab ਨੇ ਜਦੋਂ ਉਹਨਾਂ ਨੂੰ ਐਡੀ ਵੱਡੀ ਮਾਨਤਾ ਦਿੱਤੀ ਹੈ ਤੇ punjab ਦੀਆਂ ਸਾਰੀਆਂ ਕਿਸਾਨਾਂ ਦੀਆਂ ਸਮੱਸਿਆ ਉਹਨਾਂ ਦੇ ਹੱਥ 'ਚ ਫੜਾਈਆਂ, ਉਹਨਾਂ ਦੀ ਬੇਇੱਜ਼ਤੀ ਤਾਂ ਕੋਈ ਕਰ ਨਹੀਂ ਸਕਦਾ। ਇਹਨੇ ਸੱਦ ਕੇ ਆਪਦੀ ਬੇਇੱਜ਼ਤੀ ਆਪ ਕਰਾਈ ਹੈ punjab ਦੇ ਮੁੱਖ ਮੰਤਰੀ ਨੇ।
ਉਹਨਾਂ ਨੂੰ ਨਹੀਂ ਇਹਨੇ ਇਹ ਮੀਟਿੰਗ ਦੇ ਵਿੱਚ ਉੱਠ ਕੇ ਭੱਜ ਗਿਆ। ਉੱਠ ਕੇ ਭੱਜਣ ਵਾਲਾ ਬੁਜ਼ਦਿਲ ਹੁੰਦਾ, ਉੱਠ ਕੇ ਭੱਜਣ ਵਾਲੇ ਦੀ ਬੇਇੱਜ਼ਤੀ ਹੁੰਦੀ ਹੈ ਜਿਹਦੇ ਕੋਲ ਕੋਈ ਦਲੀਲ ਨਾ ਹੋਵੇ। ਉਹਦਾ ਸਾਡੇ ਸਤਿਕਾਰਯੋਗ ਲੀਡਰ punjab ਦੇ ਫਿਰ ਵੀ ਬੈਠੇ ਰਹੇ, ਉਹਨੂੰ ਉਡੀਕਦੇ ਰਹੇ, ਉਹ ਭੱਜ ਗਿਆ। ਸੱਦ ਕੇ ਭੱਜਣ ਵਾਲਾ ਬੁਜ਼ਦਿਲ ਹੁੰਦਾ ਤੇ ਸੱਦ ਕੇ ਭੱਜਣ ਵਾਲੇ ਦੀ ਬੇਇੱਜ਼ਤੀ ਹੁੰਦੀ ਹੈ। ਇਸ ਕਰਕੇ ਉਹਨਾਂ ਦਾ ਕੱਦ ਹੋਰ ਵੱਡਾ ਹੋਇਆ। ਹੁਣ ਡੱਲੇਵਾਲ ਨੂੰ ਤੁਸੀਂ ਚੱਕ ਲਿਆ, ਹੁਣ ਫਿਰ ਡੱਲੇਵਾਲ ਨੂੰ ਤੁਸੀਂ ਹਸਪਤਾਲ 'ਚ ਕਿਉਂ ਦਾਖਲ ਕਰਾਇਆ? ਕੋਰਟਾਂ ਨੇ, ਤੁਹਾਡੀਆਂ ਸਤਿਕਾਰਯੋਗ ਕੋਰਟਾਂ ਨੇ ਕਹਿਤਾ, ਹਾਈ ਕੋਰਟਾਂ, ਸੁਪਰੀਮ ਕੋਰਟਾਂ ਨੇ ਵੀ ਤੁਸੀਂ ਉਸ ਨੂੰ ਚੱਕਣ ਦੇ ਵਿੱਚ ਬਹੁਤ ਮੰਦਭਾਗੀ ਗੱਲ ਹੈ, ਤੁਸੀਂ ਇਸ ਤਰੀਕੇ ਨਾਲ ਉਹਨੂੰ ਨਹੀਂ ਚੱਕ ਸਕਦੇ, ਤੁਸੀਂ ਉਹਨੂੰ ਗ੍ਰਿਫਤਾਰ ਨਹੀਂ ਕਰ ਸਕਦੇ। ਤੇ ਤੁਸੀਂ ਇੱਥੋਂ ਯਾਰ ਆਪਣੇ ਕੋਲ ਇਹਨਾਂ ਕੋਲ ਇਹਨਾਂ ਦੀ ਨਿੰਦਿਆ ਕਰਨ ਵਾਸਤੇ ਆਪਣੇ ਕੋਲ ਸ਼ਬਦਾਂ ਦੀ ਇੱਥੇ ਘਾਟ ਆ, ਕਮੀ ਆ ਜਾਂਦੀ ਹੈ ਵੀ ਜਦੋਂ ਜਿਹੜੇ ਬੰਦਿਆਂ ਨੇ ਸਾਡੇ ਮੰਜੇ ਪੀੜ੍ਹੀਆਂ, ਮੰਜੇ ਬਿਸਤਰੇ ਲੈ ਗਏ ਚੱਕ ਕੇ, ਸਾਡੇ ਕੂਲਰ ਪੱਖੇ ਲਾਹੁੰਦੇ ਤੁਸੀਂ ਦੇਖੇ ਗਏ, ਤੇ ਟਰੈਕਟਰ ਟਰਾਲੀਆਂ ਸਾਡੀਆਂ ਚੋਰੀ ਕਰ ਲਈਆਂ ਇਹਨਾਂ ਲੋਕਾਂ ਨੇ, ਤੇ ਸਾਡੇ ਕੋਲ ਇਹਨਾਂ ਦੀ ਨਿੰਦਿਆ ਕਰਨ ਵਾਸਤੇ, ਲੋਕਾਂ ਦੀ ਤਾਂ ਸਲਾਹਿਤਾ ਕਰਨ ਵਾਸਤੇ ਸ਼ਬਦਾਂ ਦੀ ਕਮੀ ਆਉਂਦੀ ਹੁੰਦੀ ਹੈ, ਇਹਨਾਂ ਦੀ ਨਿੰਦਿਆ ਕਰਨ ਵਾਸਤੇ ਮੇਰੇ ਕੋਲ ਕਮੀ ਆ ਗਈ ਸ਼ਬਦਾਂ ਦੀ। ਜਿਵੇਂ ਕਿਸੇ ਆਪਾਂ ਸਤਿਕਾਰਯੋਗ ਬੰਦੇ ਦੇ ਹੱਕ ਦੇ ਵਿੱਚ ਕੋਈ ਗੱਲ ਕਰਦੇ ਆਂ ਵੀ ਯਾਰ ਇਹਦਾ ਸਤਿਕਾਰ ਕਰਨ ਵਾਸਤੇ ਮੇਰੇ ਕੋਲ ਕਮੀ ਆ ਗਈ ਸ਼ਬਦਾਂ ਦੀ, ਇਹ ਬਹੁਤ ਹੀ ਸਤਿਕਾਰਯੋਗ ਬੰਦਾ, ਇਹਨਾਂ ਦੀ ਨਿੰਦਿਆ ਕਰਨ ਵਾਸਤੇ ਮੇਰੇ ਕੋਲੇ ਸ਼ਬਦਾਂ ਦੀ ਕਮੀ ਹੈ। ਇਹਨਾਂ ਨੂੰ ਚੋਰਾਂ ਨੂੰ ਇਦੋਂ ਆਪਾਂ ਕੀ ਕਹੀਏ? ਇਹ ਜਿਹੜੀ ਸਰਕਾਰ ਹੈ ਹੁਣ ਆਮ ਆਦਮੀ ਦਾ ਨਾਂ ਬਦਲ ਕੇ ਇਹ ਹੁਣ ਗਾਂਹ ਨੂੰ ਆਪਦਾ ਨਾਂ ਰੱਖ ਲੇ ਚੋਰਾਂ ਦੀ ਸਰਕਾਰ, ਤੇ ਇਦੋਂ ਵੱਧ ਮੇਰੇ ਕੋਲ ਕੋਈ ਸ਼ਬਦ ਹੀ ਨਹੀਂ। ਇੰਨੀਆਂ ਗੱਲਾਂ ਕਰਦਾ ਹੋਇਆ ਕਾਲਾ ਸ਼ਰਮਾ ਬਹੁਤ ਹੀ ਸਤਿਕਾਰਯੋਗ ਉਹਨਾਂ ਮਜ਼ਦੂਰਾਂ ਤੋਂ ਤੇ ਉਹਨਾਂ ਕਿਸਾਨਾਂ ਤੋਂ ਤੇ ਉਹਨਾਂ ਦੁਕਾਨਦਾਰਾਂ ਤੋਂ ਵੀ ਮਾਫੀ ਮੰਗਦਾ ਵੀ ਜੇ ਕਿਸੇ ਨੂੰ ਕੋਈ ਗੱਲ ਚੰਗੀ ਨਾ ਲੱਗੇ ਤਾਂ ਮੈਨੂੰ ਰਾਏ ਜ਼ਰੂਰ ਦੇ ਦੇ, ਤੇ ਜੇ ਕੋਈ ਕਮੈਂਟ ਕਰਨਾ ਤੇ ਉਹਦਾ ਕਾਲੇ ਸ਼ਰਮੇ ਨੂੰ ਵੀ ਕੋਈ ਐਡਾ ਕੋਈ ਭਰਮ ਭੁਲੇਖਾ ਨਹੀਂ ਕਰੋ, ਕਿਉਂਕਿ ਜਿਹੋ ਜੀ ਕੋਕੋ ਉਹੋ ਜੀ ਬੱਚੇ, ਕਿਉਂਕਿ ਕਮੈਂਟ ਤਾਂ ਉਹੋ ਜਿਹਾ ਕਰਨਾ ਨਾ ਜਿਹੋ ਜਿਹਾ ਕੋਈ ਸਾਨੂੰ ਸਿਖਾਇਆ ਗਿਆ, ਕਿਸੇ ਮਾਸਟਰ ਨੇ ਸਾਨੂੰ ਪੜ੍ਹਾਇਆ। ਜੇ ਤਾਂ ਕਿਸੇ ਚੰਗੇ ਮਾਸਟਰ ਦੇ ਚੰਡੇ ਹੋਏ ਤਾਂ ਉਹ ਗੱਲ ਚੰਗੀ ਕਰਨਗੇ, ਤੇ ਜੇ ਕਿਸੇ ਮੇਰੇ ਵਰਗੇ ਦੇ ਚੰਡੇ ਹੋਏ ਤਾਂ ਉਹ ਮੇਰਾ ਵਿਰੋਧ ਕਰਨ। ਮੈਂ ਤਾਂ ਕਹਿੰਦਾ ਚਲੋ ਵਿਰੋਧ ਕਰਨ ਵਾਸਤੇ ਵੀ ਉਹਨਾਂ ਨੂੰ ਟਾਈਮ ਕੱਢਣਾ ਪੈਂਦਾ। ਉਹਨਾਂ ਦਾ ਵੀ ਧੰਨਵਾਦ। ਕਾਲਾ ਸ਼ਰਮਾ ਖਿਮਾ ਦਾ ਜਾਚਕ।
ਜੁੜੇ ਰਹੋ Lok Rah TV ਦੇ ਨਾਲ। ਬਹੁਤ ਬਹੁਤ ਧੰਨਵਾਦ।